ਬਈ ਸਮਾਚਾਰ ਅੱਜ ਦਾ ਹੈਗਾ, ਅੱਜ ਹੈਗਾ ਐਤਵਾਰ, ਡੋਮੈਨਿਕਾ ਇਹ ਸੰਡੇ। ਅਸੀਂ ਅੱਜ ਆਏ ਆ ਸਾਈਕਲਾਂ ਤੇ ਆਪਣੇ ਘਰ ਤੋਂ ਪੰਜ ਸੱਤ ਕਿਲੋਮੀਟਰ ਦੂਰ ਸਾਈਕਲ ਚਲਾ ਕੇ। ਸਾਈਕਲ ਲਿਆ ਸੀ ਤੇ ਧੋਣਾ ਆ, ਤੇ ਧੋ ਕੇ ਫਿਰ ਇਹਨੂੰ ਮਾੜਾ ਜਿਹਾ ਕਰਾਂਗੇ ਸੈੱਟ। ਤੇ ਨਾਲ ਅਸੀਂ ਲਿਆਂਦੇ ਆ ਖਾਣ ਲਈ ਕੁਛ, ਲਾਣ ਲਿਆਂਦਾ, ਮੁੰਡਾ ਲੱਗਾ ਖਾਣ। ਰੈਂਸ, ਕੀ ਖਾਂਦਾ ਓਏ?
Pizzetta.
ਇਹ ਪੀਸੇ ਤਾਂ ਖਾਂਦੇ। ਅਸੀਂ ਅੱਜ ਬਾਹਰ ਪਿਕਨਿਕ ਕਰਨ ਆਏ ਸਾਈਕਲਾਂ ਤੇ, ਤੇ ਇੱਥੇ ਹੁਣ ਖਾਵਾਂਗੇ ਅਸੀਂ। ਨਾਲ ਪਾਨੀਆਂ ਪੁਨੀਆਂ ਬਣਾਉਂਦੇ ਆ ਤੇ ਬਣਾ ਕੇ ਤੇ ਖਾ ਕੇ ਮਾੜਾ ਮੋਟਾ ਤੇ ਗਾਂਹ ਅਸੀਂ ਅੱਗੇ ਫੇਰ ਜਾਵਾਂਗੇ। ਤੇ ਉਹ ਦੇਖੋ ਨਜ਼ਾਰੇ ਇੱਥੇ ਦੇ। ਤੇ ਇੱਥੋਂ ਜ਼ੂਮ ਹਾਂ ਇੱਥੋਂ, ਉਹ ਲਓ ਜੀ, ਉਹ ਦੇਖੋ ਪਾਣੀ ਦੇ ਵਿੱਚ ਲਾਉਂਦੇ ਡੁਬਕੀਆਂ ਤੇ ਪਾਣੀ ਦੇ ਉੱਪਰ ਤਰਨਦਾ ਆ। ਤੇ ਜਿਹੜਾ ਛਪਰਾ ਜਿਹਾ ਹੁੰਦਾ, ਉਹਦਾ ਨਾਂ ਪਤਾ ਨਹੀਂ ਕੀ, ਕਮੈਂਟ ਕਰਕੇ ਦੱਸ ਦਿਓ ਕੀ ਹੁੰਦਾ ਉਹਦਾ ਨਾਮ, ਮੈਨੂੰ ਤਾਂ ਪਤਾ ਨਹੀਂ। ਜਿਹੜੀ ਤਿਤਲੀ ਤੁਤਲੀ ਜਿਹੀ ਪਾਈ ਹੋਣੀ ਮੋਢਿਆਂ ਤੇ। ਤੇ
ਬਾਰਕਾ ਵੀ
ਉਹ ਦੇਖੋ ਪਾਣੀ ਦੇ ਵਿੱਚ ਹੀ ਤਰਨ ਦਿਆ ਉਹਦੇ ਪਤੰਦਰ। ਹਵਾ ਚੱਲਦੀ ਹੈ ਤਾਂ ਹਵਾ ਦੇ ਜ਼ੋਰ ਨਾਲ ਉੱਧਰ ਨੂੰ ਜਾਂਦਾ, ਸੱਜੇ ਕਦੇ ਖੱਬੇ। ਆਹ ਕਿੱਧਰ ਨੂੰ ਆਉਂਦੇ ਆ ਮੇਰੇ ਵੱਲ ਨੂੰ।
ਯਾਰ ਟੈਟਰਾ।
ਇਹ ਵੀ ਕਹਿੰਦਾ ਨਾ ਕਿਹੜੇ ਆਣ ਕੇ ਬਹਿ ਗਿਆ ਇੱਥੇ। ਭਾਈ ਅਸੀਂ ਵੀ ਬੰਦੇ ਹੀ ਆ। ਲਓ ਜੀ, ਇੱਧਰ ਹੋ ਰਹੀਆਂ ਪਾਨੀਆਂ ਤਿਆਰ। ਪਾਨੀਆਂ ਵਿੱਚ ਕੀ ਕੀ ਲਾਉਣਾ ਜੀ?
ਖੀਰਾ,
ਇੱਕ ਨੰਬਰ ਖੀਰਾ, ਮੁਰਤਦੇਲਾ, ਫਰਮਾਜੋ ਤੇ ਨਾਲ ਲੈਂਦੀਆਂ ਹਰੀਆਂ ਮਿਰਚਾਂ ਸੀ।
ਮੋਰਤਾਦੇਲਾ, ਫਰਮਾਜੋ, ਮਿਰਚਾਂ ਵੀ ਲਿਆਂਦੀਆਂ।
ਆਹ ਮੁੰਡਾ ਸਾਡਾ ਛੋਟਾ ਜਿਹਾ ਜਵਾਕ ਇਹ, ਜਿੰਨਾ ਨਿੱਕਾ ਓਨਾ ਤਿੱਖਾ। ਕੀ ਖਾਣ ਦੇ ਦੱਸ ਇਹ ਵੀ। ਕੀ ਖਾਂਦਾ ਓਏ? ਹੈ
ਚੱਕ ਕੁਛ
ਰਿਆਣ, ਕੀ ਪੈ ਗਿਆ ਅੱਖ 'ਚ
ਦੇਣ ਤੋਂ ਆ ਨਾ।
ਤੈਨੂੰ? ਤਾਂ ਹੀ ਕਹਿੰਦਾ ਇੱਥੇ ਬਹਿ ਜਾਣ ਕੇ।
ਇੱਥੇ ਆ।
ਆ ਮੁੰਡੇ ਨੇ ਕੱਲ੍ਹ ਲਿਆਂਦੇ ਸੈਂਡਲ ਨਵੇਂ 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 ਸੈਂਡਲ। ਦੇਖੋ ਜੀ ਮੁੰਡੇ ਸਾਡੇ ਦੇ ਕੱਲ੍ਹ ਲਿਆਂਦੇ ਸੀ ਦਸਾਂ ਯੂਰੋਆਂ ਦੇ। ਦਸ ਯੂਰੋ ਖਰਚਦੇ ਕੱਲ੍ਹ ਮੁੰਡੇ ਤੇ ਸੀ।
ਮੇਰੇ ਵੀ ਬੂਟ ਨਵੇਂ ਲਿਆਂਦੇ ਸੀ ਨਾਈਕੀ ਵਾਲੇ।
ਉਹਦੇ ਬੂਟ ਲਿਆਂਦੇ ਨਵੇਂ ਨਾਈਕੀ ਵਾਲੇ, ਕਹਿੰਦੇ ਪਾ ਕੇ ਆਉਣਾ। ਮੈਂ ਕਿਹਾ ਤੂੰ ਜਾਣਾ ਪਿਕਨਿਕ ਕਰਨ ਕਿ ਉੱਥੇ ਕਦੇ ਮੇਲੇ ਤੇ ਜਾਣਾ?
ਹੂੰ ਹੂੰ।
ਨਵੇਂ ਬੂਟ ਮੈਂ ਕਿਹਾ ਕਿਤੇ ਕਿਤੇ ਜਾਵਾਂਗੇ ਉਦੋਂ ਪਾਵਾਂਗੇ। ਦੇਖੋ ਨਜ਼ਾਰਾ ਇੱਧਰ ਸਾਡਾ ਪਿੰਡ, ਦੇਖੋ ਪਹਾੜਾਂ ਦੇ ਪਹਾੜ। ਇੱਥੇ ਲੰਘਦੀ ਟ੍ਰੇਨ। ਉਹ ਪਾਇਆ ਉਹਨੇ ਜਾਲ, ਦੇਖੋ ਪਾਇਆ ਜਾਲ ਕਿ ਪੱਥਰ ਨਾ ਥੱਲੇ ਨੂੰ ਆ ਜਾਵੇ, ਤੇ ਜਾਣ ਕੇ ਸਿਰ 'ਚ ਨਾ ਵੱਜੇ ਇੱਥੇ।
ਹਨਾ ਪਾਪਾ ਜੀ, ਪਤਾ ਕਾਹਦੇ ਲਈ? ਜਦੋਂ ਕਿਸੇ ਨੇ ਚੜਨਾ ਨਹੀਂ ਹੁੰਦਾ।
ਆਹ ਦੇਖੋ
ਸੇਫਟੀ ਲਈ ਪਾਇਆ ਰਹਿ ਸਕੇ ਡਿਗੇ ਨਾ ਹੋ।
ਸੇਫਟੀ ਦੀ ਪਾਇਆ ਪੁੱਤ ਇਹ।
ਹਾਂ।
ਦੇਖੋ ਜੀ, ਲਓ ਜੀ, ਇੱਧਰ ਅਸੀਂ ਜਨਾਬ ਜੀ ਲੱਗੇ ਨੇ ਸਾਡੇ ਖਾਣਾ ਤਾਰ ਤਿਆਰ ਪਾਨੀਆਂ ਵਿੱਚ ਲਾਇਆ ਮੀਟ ਤੇ ਖੀਰੇ ਖੂਰੇ ਲਾਉਣੇ ਵਿੱਚ।
ਲਾਉਣਾ ਉੜੀ ਜਾਂਦਾ ਸਾਰਾ ਕੁਛ ਕੰਮ ਕਰ।
ਇਹਨੂੰ ਕਹਿੰਦੇ ਆ ਮੋਰਤਾਦੇਲਾ, ਮੋਰਤਾਦੇਲਾ ਕਹਿੰਦੇ ਇਹਨੂੰ।
ਸਾਰੇ ਦੱਸਦਾ ਤੇਰਾ ਕਰਦਾ
ਬੜਾ ਟੇਸਟੀ ਹੁੰਦਾ ਇਹ, ਨਿਆਣੇ ਸਾਡੇ ਬਹੁਤ ਖਾਂਦੇ। ਰੈਂਚ ਦੀ ਪਾਨੀ ਹੋ ਗਈ ਤਿਆਰ, ਰੈਂਚ ਖਾਣ ਦਿਆ ਵਿੱਚ ਲਾ ਕੇ ਮੀਟ ਤੇ ਮੋਰਤਾਦੇਲਾ ਤੇ ਮੀਟ ਵਿੱਚ ਕੁੱਕੜ ਦਾ ਮੀਟ, ਪੁਲਪੇਤੇ ਕੀ ਇਹਨੂੰ ਕਹਿੰਦੇ ਆ, ਕੋਤੋਲੇਤੇ ਦੀ ਕੁੱਕੜ।
ਬੱਚੋ ਮੀਟ ਕੋਟੋਲੈਟਾ
ਤੇ ਰਿਆਨ ਸਾਡਾ ਪਾਣੀ ਕੱਲਾ ਆਹੀ ਪੀਂਦਾ, ਇਹ ਕੱਲਾ ਖਾਰਾ ਪਾਣੀ ਪੀਂਦਾ, ਇਹ ਖਾਰਾ
ਗੈਸ ਵਾਲਾ।
ਕੱਲਾ ਗੈਸ ਵਾਲਾ ਪਾਣੀ ਗਜ਼ਾਤਾ। ਇੱਧਰ ਮੈਡਮ ਜੀ ਲੱਗੇ ਨੇ ਕੱਟਣ ਆਲੂ, ਪਿਆਜ਼ ਨਹੀਂ ਪਿਆਜ਼ ਤੇ ਟਮਾਟਰ ਤੇ ਖੀਰਾ, ਮਿਰਚਾਂ ਹਰੀਆਂ।
ਮੈਂ ਤੇ ਪਾਣੀ ਨਾ ਪਾਣੀ।
ਹੁਣ ਅਸੀਂ ਲਾਵਾਂਗੇ ਵਿੱਚ ਪਾਨੀਆਂ ਦੇ ਵਿੱਚ ਕਰਾਰੀਆਂ ਜਿਹੀਆਂ ਮਿਰਚਾਂ ਤੇ ਖਾਵਾਂਗੇ ਕਰਾਰੀ ਕਰਾਰੀ ਪਾਨੀ।
ਰਹਿਣ ਅੱਧੀ ਕਰ ਦੇਵਾਂ? ਹਾਂ, ਸਾਰੀ ਖਾ ਲੈਣੀ।
ਆਹ ਦੇਖੋ ਜੀ, ਲਓ ਜੀ ਦੇਖੋ ਜੀ, ਹੁੰਦੀ ਹੈ ਪਾਨੀ ਤਿਆਰ ਤੇ ਮੇਰੇ ਵਾਸਤੇ। ਵਿੱਚ ਲਾਏ ਆ ਟਮਾਟਰ, ਖੀਰੇ, ਥੋੜ੍ਹੇ ਜਿਹੇ ਪਿਆਜ਼ ਤੇ ਉਹ ਫਰਮਾਜੋ ਆ ਜਿਹੜੀ ਦਵਾਨੀ ਦੁੱਧ ਦੀ ਇਹ, ਤੇ ਨਾਲ ਵਿੱਚ ਰੱਖਾਂਗੇ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ। ਤੇ ਹੁਣ ਇੱਧਰ ਕੱਢ ਲਿਆ ਮੀਟ ਇਹ। ਆਹ ਦੇਖੋ ਜੀ,
ਉਹ ਪੱਕਿਆ ਹੀ ਮੀਟ ਹੁੰਦਾ।
ਇਹ ਜਿੱਦਾਂ ਇਹ ਹੁੰਦਾ ਪੱਕਿਆ ਮੀਟ ਹੁੰਦਾ, ਇਹ ਪਰੌਂਠੇ ਹੁੰਦਾ ਖਾਣ ਲਈ, ਇਹ ਖਾਣ ਲਈ ਹੁੰਦਾ ਐਨ ਵਧੀਆ, ਬੜਾ ਵਧੀਆ। ਨਿਆਣੇ ਸਾਡੇ ਬਹੁਤ ਖਾਂਦੇ ਇਹ, ਖਾ ਤਾਂ ਅਸੀਂ ਵੀ ਲਈਦਾ। ਵਿੱਚ ਲਾਵਾਂਗੇ ਹਰੀਆਂ ਜਿਹੀਆਂ ਮਿਰਚਾਂ ਆ ਵਿੱਚ ਰੱਖੇ ਇਹਦੇ ਹਰੀ ਮਿਰਚ ਮਾੜੀ ਜਿਹੀ ਕਰਾਰੀ ਹੋਵੇ ਪਾਨੀ ਤੇ ਲੱਗਦਾ ਵਿੱਚ ਪਿਆਜ਼ ਵਿੱਚ ਰੱਖ ਦੋ ਥੋੜ੍ਹਾ ਜਿਹਾ, ਉਹ ਨਾਲ ਚਿੰਬੜੂਗਾ ਇਹ।
ਓਹੋ, ਦੂਜਾ ਲਾਉਣਾ ਮੀਟ ਕਿ ਲਾਉਣਾ?
ਆਹ ਇਹ ਸਹੀ ਹੈ। ਪਹਿਲਾਂ ਬਣੇ ਸੀ ਵੱਡੀਆਂ ਪਾਨੀਆਂ, ਹੁਣ ਆਹ ਛੋਟੀਆਂ ਛੋਟੀਆਂ ਇੱਕ ਦੂਏ ਦੋ ਦੋ ਤਾਂ ਖਾਵਾਂਗੇ ਜੀ। ਏਡੀ ਦੂਰ ਸਾਈਕਲ ਚਲਾ ਚਲਾ ਕੇ ਆਏ ਤਾਂ ਦੋ ਦੋ ਤਾਂ ਬਣਦੀਆਂ, ਇੱਕ ਨਾ ਕੀ ਬਣਨਾ। ਆਹ ਹੈਗਾ ਦੂਜਾ ਮੀਟ, ਇਹ ਹੈਗਾ ਮੀਟ ਪਤਾ ਨਹੀਂ ਕੀ ਇਹਨੂੰ ਕਹਿੰਦੇ ਆ, ਕੀ ਕਹਿੰਦੇ ਸੋਹਣੇ ਉਹਨੂੰ,
ਇਹ ਹੈਗੀ ਪ੍ਰੋਸ਼ੂਟੋ,
ਪ੍ਰਸ਼ੁੱਧੋ ਆ ਇਹ।
ਇਹ ਰੋਸਟ ਕੀਤੀ ਆ।
ਇਹ ਰੋਸਟ ਕੀਤਾ, ਇਹ ਜਿੱਦਾਂ ਮਾੜਾ ਮੋਟਾ ਗਰਿੱਲ 'ਚ ਕਹਿ ਦਈਏ, ਬੜਾ ਵਧੀਆ ਇਹ ਖਾਣ ਲਈ।
ਇਹਦੇ ਵਿੱਚ ਰੋਜ਼ਮਰੀਨੋ ਆ, ਇਹ ਰੋਜ਼ਮਰੀਨੋ ਦਾ ਫਲੇਵਰ ਆ।
ਇਹਦੇ ਵਿੱਚ ਜਿਹਦਾ ਰੋਜ਼ ਮਰੀਨੋ ਜਿਹੜੀ ਹੁੰਦੀ, ਉਹਦਾ ਟੇਸਟ ਕਹਿੰਦੇ ਕੀ ਕਹਿੰਦੇ ਉਹ ਹੁੰਦਾ ਇਹਨੂੰ ਵਿੱਚ। ਲਓ ਜੀ, ਪਾਨੀਆਂ ਬਣ ਕੇ ਤਿਆਰ ਆ, ਹੁਣ ਖਾਣ ਲਿਆ। ਇੱਧਰ ਮੇਰੀ ਪਾਨੀ, ਉੱਧਰ ਮੈਡਮ ਦੀ ਪਾਨੀ।
ਚਲੋ ਚੰਗਾ ਜੀ, ਹੁਣ ਖਾ ਲਈਏ ਅਸੀਂ ਤੇ ਵੀਡੀਓ ਨੂੰ ਗਾਂਹ ਨੂੰ ਭੇਜ ਦਿਓ ਤੇ ਆਪਣੇ ਵਿਚਾਰ ਦਿਓ। ਜਿਹੜਾ ਚੈਨਲ ਮੇਰਾ ਛੋਟਾ ਜਿਹਾ, ਉਹਨੂੰ ਵੱਡਾ ਕਰੋ ਜਲਦੀ ਜਲਦੀ। ਓਕੇ ਬਾਏ ਜੀ ਸਾਰਿਆਂ ਨੂੰ। Okay bye Bye.
Bye.
ਜਾਣ ਬਾਏ ਕਰਦੇ ਸਾਰਿਆਂ ਨੂੰ ਓਏ। Okay bye.
Bye.
ਕਿਉਂਕਿ ਵੀਡੀਓ ਸਾਡੀ ਲਾਈਕ ਕਰੋ ਜਿਆਦਾ ਜਿਆਦਾ।
Bye.
Like ਕਰਿਓ। ਚਲੋ ਖਾ ਲਓ।